ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੱਸ ਦਈਏ ਕਿ ਅੱਜ ਮੌਜੂਦਾ 66 ਕੇਵੀ ਸਬ ਸਟੇਸ਼ਨ ਦੌਲਤਪੁਰ ਵਿਖੇ, ਜਿੱਥੇ ਕਿ ਧਰਨਾਕਾਰੀਆਂ ਨੇ ਪਿੰਡਾਂ ਲੋਕਾਂ ਨੇ ਇਕੱਠੇ ਹੋ ਕੇ ਧਰਨਾ ਲਗਾ ਦਿੱਤਾ ਹੈਗਾ। ਬਾਅਦ ਦੁਖੀ ਹੋ ਕੇ ਬਿਜਲੀ ਦੇ ਅਨ ਐਲਾਨੇ ਕੱਟਾਂ ਤੋਂ ਦਿਖਾਵਾਂਗੇ ਸਿੱਧੀ ਵੀਡੀਓ।
ਬਿਜਲੀ ਵਿਭਾਗ ਨੂੰ ਕਿੰਨੀ ਵਾਰੀ ਵਾਰਨਿੰਗ ਦੇ ਚੁੱਕੇ ਆ, ਪਰ ਇਹ ਇਹਨਾਂ ਦੀ ਨੱਕ ਤੇ ਮੱਖੀ ਬਹਿੰਦੀ ਨਹੀਂ।
punjab ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। punjab ਬਿਜਲੀ ਬੋਰਡ ਮੁਰਦਾਬਾਦ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜਦ ਅਸੀਂ ਘਿਰਾਓ ਕਰਦੇ ਫਿਰ ਇਹਨਾਂ ਕੋਲ ਬੱਤੀ ਪਤਾ ਨਹੀਂ ਕਿੱਥੋਂ ਆ ਜਾਂਦੀ ਆ। ਇਹ ਬੱਤੀ ਸਾਡੇ 10-15 ਦਿਨ ਸੌਖੇ ਲੰਘ ਜਾਂਦੇ ਆ।
ਅੱਜ ਦਾ ਮਾਮਲਾ ਜਿਹੜਾ ਹੈ ਜੀ, ਇਹ ਬਿਜਲੀ ਦਾ ਆ ਜੀ। ਇਦਾਂ ਦੀ ਠੰਡ ਦੇ ਵਿੱਚ ਆ ਜਿਹੜੇ ਸਾਡੇ ਕਿਸਾਨ ਭਰਾ ਜਾਂ ਹੋਰ ਕਿਸਾਨ ਮਜ਼ਦੂਰ ਭਰਾ ਜਿਹੜੇ ਸਾਰੇ ਬੈਠੇ ਆ, ਇਸੇ ਕਰਕੇ ਬੈਠੇ ਆ। ਇਦਾਂ ਹੀ ਠੰਡ 'ਚ ਬਾਹਰ ਨਿਕਲਣ ਨੂੰ ਕਿਹਦਾ ਦਿਲ ਕਰਦਾ? ਅਸੀਂ ਬਿਜਲੀ ਤੋਂ ਬਹੁਤ ਤੰਗ ਆ।
ਇਹਨਾਂ ਕੱਟਾਂ ਨੂੰ ਲੈ ਕੇ ਸਾਡੇ ਵੱਲੋਂ ਵਾਰ-ਵਾਰ ਜਿਹੜਾ ਹੈਗਾ ਵਾ ਐਕਸ਼ਨ ਫਗਵਾੜਾ ਨੂੰ, ਐਸਡੀਓ ਹਦੀਆਬਾਦ, ਐਸਡੀਓ ਜਿਹੜਾ ਫਗਵਾੜਾ ਨੂੰ ਵਾਰ-ਵਾਰ ਜਿਹੜੀ ਕਾਲਿੰਗ ਕੀਤੀ ਜਾਂਦੀ ਹੈਗੀ ਕਿ ਵਾਰ-ਵਾਰ ਕੱਟ ਕਿਉਂ ਲਗਾਏ ਜਾ ਰਹੇ ਹੈਗੇ, ਲੇਕਿਨ ਸਾਨੂੰ ਵੀ ਕਦੀ ਕੋਈ ਠੋਸ ਜਵਾਬ ਉਸ ਦਾ ਨਹੀਂ ਮਿਲਿਆ ਹੈਗਾ ਵਾ। ਔਰ ਅਜਿਹੇ ਹੀ ਕੱਟਾਂ ਤੋਂ ਲੈ ਕੇ ਦੁਖੀ ਹੋ ਕੇ ਤੁਹਾਡੇ ਸਾਹਮਣੇ ਲਾਈਵ ਤਸਵੀਰ ਹੈਗੀ, ਲੋਕਾਂ ਨੇ ਦੁਖੀ ਹੋ ਕੇ ਧਰਨਾ ਲਗਾ ਦਿੱਤਾ।
ਭੰਡਾਰੀ ਜੀ, ਜਿਹੜਾ ਅੱਜ ਦਾ ਮਸਲਾ ਆ ਬਿਜਲੀ ਦਾ ਮਸਲਾ, ਇਹ ਇੱਕ ਬਿਜਲੀ ਘਰ ਤੋਂ ਨਹੀਂ, punjab ਦੇ ਵਿੱਚ ਸਾਡੇ ਕਾਫੀ ਏਰੀਏ ਦੇ ਜਿਹੜੇ ਬਿਜਲੀ ਘਰ ਆ, ਕਿਤਿਓਂ ਵੀ ਬਿਜਲੀ 2-4 ਘੰਟੇ ਤੋਂ ਵੱਧ ਨਹੀਂ ਆ ਰਹੀ। ਸਾਡੇ ਫਗਵਾੜੇ ਦੇ ਸਰਕਲ ਦੇ ਇੰਨੀ ਬਿਜਲੀ ਦਾ ਮਾੜਾ ਹਾਲ ਆ ਜਿੰਨਾ ਝੂਠ ਬੋਲੋ। ਕਿਉਂ ਇਸ ਵੇਲੇ ਜਿਹੜੇ ਇਹ ਇਕੱਠ ਕਰਨਾ ਸਾਨੂੰ ਇਸ ਕਰਕੇ ਪਿਆ, ਕਿਉਂ ਇਹਨਾਂ ਦੇ ਜਿਹੜੀ ਕੰਨ 'ਤੇ ਜੂੰ ਨਹੀਂ ਸਰਕਦੀ, ਉਹ ਅਸੀਂ ਸਰਕਾਉਣ ਦੇ ਸੰਬੰਧ ਦੇ ਵਿੱਚ ਇਕੱਠੇ ਹੋਏ ਆ।
ਦੇਖੋ, ਵਾਅਦੇ ਇਦਾਂ ਆ, ਤੁਸੀਂ ਵੀ ਭੰਡਾਰੀ ਸਾਹਿਬ ਜਾਣਦੇ ਆ ਵਾਅਦੇ ਕੀ ਆ। ਜਿੰਨਾ ਚਿਰ ਜਿੱਦਾਂ ਸਿਆਣੇ ਕਹਿੰਦੇ ਵੀ ਨਿਆਣਾ ਰੋਂਦਾ ਮਾਂ ਦੁੱਧ ਦੇ ਦਿੰਦੀ ਆ ਤਾਂ ਨਿਆਣਾ ਚੁੱਪ ਕਰ ਜਾਂਦਾ, ਉਹੀ ਹਾਲ ਹੀ ਨਹੀਂ ਸਾਡਾ ਕੀਤਾ ਆ। ਜਦੋਂ ਅਸੀਂ ਰੌਲਾ ਪਾਉਂਦੇ ਆ, ਉਹਨੇ ਕੁ ਦਿਨ ਸਹੀ ਲੰਘ ਜਾਂਦੇ ਆ, ਮੁੜ ਕੇ ਫੇਰ ਉਹੀ ਹਾਲ ਹੋ ਜਾਂਦਾ ਆ ਜੀ।
ਸੋ ਜਦੋਂ ਅਸੀਂ ਰੌਲਾ ਪਾਉਂਦੇ ਹਾਂ ਤਾਂ ਉਨੇ ਕੁ ਦਿਨ ਕੰਮ ਸਹੀ ਰਹਿੰਦਾ, ਮੁੜ ਕੇ ਫਿਰ ਉਹੀ ਹਾਲ ਹੋ ਜਾਂਦਾ। ਸੋ ਨਮਸਕਾਰ ਸਾਥੀਓ, ਮੈਂ ਤੁਹਾਡਾ ਆਪਣਾ ਹਰੀਸ਼ ਭੰਡਾਰੀ। ਦੱਸ ਦਈਏ ਕਿ ਅੱਜ ਮੌਜੂਦਾ 66 ਕੇਵੀ ਸਬ ਸਟੇਸ਼ਨ ਦੌਲਤਪੁਰ ਵਿਖੇ, ਜਿੱਥੇ ਕਿ ਧਰਨਾਕਾਰੀਆਂ ਨੇ ਪਿੰਡਾਂ ਲੋਕਾਂ ਨੇ ਇਕੱਠੇ ਹੋ ਕੇ ਧਰਨਾ ਲਗਾ ਦਿੱਤਾ ਹੈਗਾ। ਬਾਅਦ ਦੁਖੀ ਹੋ ਕੇ ਬਿਜਲੀ ਦੇ ਅਨ ਐਲਾਨੇ ਕੱਟਾਂ ਤੋਂ ਦਿਖਾਵਾਂਗੇ ਸਿੱਧੀ ਵੀਡੀਓ ਲਾਈਵ ਤਸਵੀਰਾਂ ਕਿ ਕਿਸ ਤਰ੍ਹਾਂ ਜਿਹੜੇ ਇੱਥੇ ਗਿਆ ਮੁੱਖ ਮੰਤਰੀ punjab ਔਰ ਜਿਹੜਾ ਹੈਗਾ ਵਾ ਐਕਸ਼ਨ Jalandhar ਐਕਸ਼ਨ ਫਗਵਾੜਾ ਨਾਮ ਤੇ ਧਰਨਾ ਪ੍ਰਦਰਸ਼ਨ ਜਿਹੜੇ ਮੁਰਦਾਬਾਦ ਦੇ ਨਾਅਰੇ ਲਗਾਏ ਜਾ ਰਹੇ। ਦੇਖਦੇ ਹਾਂ ਸਾਰਾ ਕੀ ਮਾਮਲਾ ਹੈ।
ਐਕਸ਼ਨ Jalandhar ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਕਸ਼ਨ ਫਗਵਾੜਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਡੀਓ ਫਗਵਾੜਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਘਰ ਦੌਲਤਪੁਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੇਖੋ ਸਿੱਧੀ ਲਾਈਵ ਤਸਵੀਰਾਂ 66 ਕੇਵੀ ਸਬ ਸਟੇਸ਼ਨ ਦੌਲਤਪੁਰ ਦੀਆਂ, ਜਿੱਥੇ ਕਿ ਦਿਖਾ ਸਕਦੇ ਹੋ ਕਿ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਧਰਨਾਕਾਰੀ ਆਪਣੀਆਂ ਮੰਗਾਂ ਲੈ ਕੇ ਬਿਜਲੀ ਦੀ 24 ਘੰਟੇ ਸਪਲਾਈ ਨੂੰ ਲੈ ਕੇ ਇੱਥੇ ਆਪਣਾ ਧਰਨਾ ਲਗਾ ਕੇ ਬੈਠੇ ਹੈਗੇ। ਲੇਕਿਨ ਅਜਿਹੇ ਧਰਨਿਆਂ ਦਾ ਪਹਿਲਾਂ ਵੀ ਜਿਹੜਾ ਲੱਗਣਾ ਜਾਰੀ ਹੈਗਾ, ਲੇਕਿਨ ਇਹ ਧਰਨਿਆਂ ਦੇ ਖਾਸ ਜਿਹੜੇ ਕੋਈ ਨਤੀਜੇ ਅਕਸਰ ਜਿਹੜੇ ਸਾਹਮਣੇ ਨਜ਼ਰ ਦਿਖਾਈ ਨਹੀਂ ਆਉਂਦੇ ਹੈਗੇ।
punjab ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਕਸ਼ਨ Jalandhar ਮੁਰਦਾਬਾਦ, ਮੁਰਦਾਬਾਦ,
ਇਹਨਾਂ ਦਾ ਕਹਿਣਾ ਹੈ ਕਿ 24 ਘੰਟੇ ਬਿਜਲੀ ਦੀ ਭਗਵੰਤ ਮਾਨ ਸਰਕਾਰ ਨੇ ਵਾਅਦਾ ਕੀਤਾ ਸੀ, ਲੇਕਿਨ ਬਿਜਲੀ 10 ਘੰਟੇ ਵੀ ਨਹੀਂ ਆਉਂਦੀ। ਇੱਥੇ ਅਸੀਂ ਇਹ ਵੀ ਜ਼ਰੂਰ ਦੱਸਾਂ, ਇਹਨਾਂ ਕੱਟਾਂ ਨੂੰ ਲੈ ਕੇ ਸਾਡੇ ਵੱਲੋਂ ਵਾਰ-ਵਾਰ ਜਿਹੜਾ ਹੈਗਾ ਵਾ ਐਕਸੀਅਨ ਫਗਵਾੜਾ ਨੂੰ, ਐਸਡੀਓ ਹਦੀਆਬਾਦ, ਐਸਡੀਓ ਜਿਹੜਾ ਫਗਵਾੜਾ ਨੂੰ ਵਾਰ-ਵਾਰ ਜਿਹੜੀ ਕਾਲਿੰਗ ਕੀਤੀ ਜਾਂਦੀ ਹੈਗੀ ਕਿ ਵਾਰ-ਵਾਰ ਕੱਟ ਕਿਉਂ ਲਗਾਏ ਜਾ ਰਹੇ ਹੈਗੇ, ਲੇਕਿਨ ਸਾਨੂੰ ਵੀ ਕਦੀ ਕੋਈ ਠੋਸ ਜਵਾਬ ਉਸ ਦਾ ਨਹੀਂ ਮਿਲਿਆ ਹੈਗਾ ਵਾ।
ਅੱਜ ਦਾ ਮਾਮਲਾ ਜਿਹੜਾ ਹੈ ਜੀ, ਇਹ ਬਿਜਲੀ ਦਾ ਆ ਜੀ। ਇਦਾਂ ਦੀ ਠੰਡ ਦੇ ਵਿੱਚ ਆ ਜਿਹੜੇ ਸਾਡੇ ਕਿਸਾਨ ਭਰਾ ਜਾਂ ਹੋਰ ਕਿਸਾਨ ਮਜ਼ਦੂਰ ਭਰਾ ਜਿਹੜੇ ਸਾਰੇ ਬੈਠੇ ਆ, ਇਸੇ ਕਰਕੇ ਬੈਠੇ ਆ। ਇਦਾਂ ਦੀ ਠੰਡ 'ਚ ਬਾਹਰ ਨਿਕਲਣ ਨੂੰ ਕਿਹਦਾ ਦਿਲ ਕਰਦਾ? ਅਸੀਂ ਬਿਜਲੀ ਤੋਂ ਬਹੁਤ ਤੰਗ ਆ। ਬਿਜਲੀ ਦਾ ਕੱਟ ਜਿਹੜਾ ਦਿਨੋਂ ਦਿਨ ਵੱਧ ਰਿਹਾ ਆ। ਬਿਜਲੀ ਦੀ ਕਮੀ ਕੋਈ ਨਹੀਂ ਹੈਗੀ, ਇਹਨਾਂ ਨੂੰ ਕਮੀ ਪਤਾ ਨਹੀਂ ਕਿਹੜੀ ਗੱਲ ਦੀ ਆ। ਫੇਰ ਕਹਿੰਦੇ ਸੰਘਰਸ਼ ਕਰਦੇ ਆ, ਸੰਘਰਸ਼ ਕਰਨ ਤੋਂ ਬਿਨਾਂ ਸਾਡੇ ਕੋਲ ਇਲਾਜ ਕੋਈ ਨਹੀਂ। ਬੱਤੀ ਸਿਰਫ ਕੱਟ ਹੁੰਦੀ ਆ ਤੇ ਪਿੰਡਾਂ ਦੀ ਕੱਟ ਹੁੰਦੀ ਆ। ਇੱਥੋਂ ਇਹਨਾਂ ਦੇ ਸ਼ਹਿਰ ਨੂੰ ਵੀ ਜਾਂਦੀ ਆ, ਇੱਕ ਨੰਬਰ ਲਾਈਨ ਜਾਂਦੀ, ਉਹ ਕਦੀ ਕੱਟ ਨਹੀਂ ਲਾਇਆ ਨਹੀਂ। ਲਵਲੀ ਨੂੰ ਬੱਤੀ ਜਾਂਦੀ, ਲਵਲੀ ਨੂੰ ਕੱਟ ਨਹੀਂ ਲਾਇਆ। ਪਿੰਡਾਂ ਦਾ ਕੱਟ ਹੀ ਨਹੀਂ, ਘੰਟੇ ਤੋਂ ਸ਼ੁਰੂ ਕੀਤਾ ਸੀ, 5-6 ਘੰਟੇ ਸਵੇਰੇ ਤੇ 5-6 ਘੰਟੇ ਸ਼ਾਮ ਨੂੰ। ਲੱਗਦਾ ਵੀ ਭੰਡਾਰੀ ਸਾਹਿਬ ਉਸ ਟਾਈਮ ਆ ਜਿਸ ਵੇਲੇ ਰੋਟੀ ਪਾਣੀ ਦਾ ਟਾਈਮ ਹੁੰਦਾ। ਕਿਸੇ ਨੇ ਗੀਜ਼ਰ ਲਾਉਣਾ ਆ, ਗਰਮ ਕਰਨਾ ਪਾਣੀ, ਕਿਸੇ ਨੇ ਕੋਈ ਮੋਬਾਈਲ ਚਾਰਜ, ਕਿਸੇ ਨੇ ਗੁਰਬਾਣੀ ਸੁਣਨੀ ਆ। ਕੀ ਫਾਇਦਾ ਸਾਨੂੰ ਇਹਦੇ ਨਾਲ ਤਾਂ ਇੱਕ ਬੱਤੀ ਕੱਟ ਦੇਣ, ਮੀਟਰ ਲਾਹ ਕੇ ਲੈ ਆਉਣ। ਆ ਸਾਡੇ ਖੇਤਾਂ ਦੇ ਵਿੱਚ ਹੀ ਲਾਈਨਾਂ ਜਾਂਦੀਆਂ, ਪੱਟ ਲੈਣ ਖੰਭੇ ਸਾਰੇ ਹੀ।
ਆਪਣਾ ਕਿਹੜਾ ਪਿੰਡ ਆ ਭਾਜੀ?
ਮੇਰਾ ਪਿੰਡ ਮਾਨ ਵਾਲੀ ਜੀ।
ਇੱਥੇ ਜਿਹੜੇ ਸਾਥੀ ਬੈਠੇ ਕਿਹੜੇ ਕਿਹੜੇ ਪਿੰਡਾਂ ਤੋਂ ਆਏ ਹੈਗੇ?
ਇਹ ਤਕਰੀਬਨ ਬਿਜਲੀ ਬੋਰਡ ਦੇ ਜਿੰਨੇ ਪਿੰਡ ਲੱਗਦੇ ਆ ਸਾਰਿਆਂ ਦੇ ਵਿੱਚੋਂ ਅਸੀਂ ਅਜੇ ਕਰੀਮ ਆਈ ਆ, ਮਗਰ ਬਹੁਤ ਵੱਡਾ ਇਕੱਠ ਹੋ ਸਕਦਾ। ਅਸੀਂ ਰੁਕੇ ਹੋਆ ਜੇ ਵੀ ਅਸੀਂ ਏਡਾ ਵੱਡਾ ਇਕੱਠ ਨਾ ਸਾਰਿਆਂ ਨੂੰ ਤੰਗ ਕਰੀਏ।
ਕੁਛ ਕੋਈ ਜਾਣਕਾਰੀ ਦਿਓ ਕਿ ਇਹ ਕਿੰਨੇ ਲੱਗਦੇ ਹੈ ਸਬ ਸਟੇਸ਼ਨ, ਕਿੰਨੇ ਪਿੰਡ ਲੱਗਦੇ ਹੈਗੇ?
ਥੋੜ੍ਹੇ ਥੋੜ੍ਹੇ ਮੈਂਬਰਾਂ ਨੂੰ ਸੱਦਿਆ ਜੇ, ਸੱਦਾ ਦਿੱਤਾ। ਇਹ 30-40 ਪਿੰਡ ਹੈਗੇ ਆ ਜੀ ਇਹਨੂੰ ਲੱਗਦੇ, ਪਰ ਇਹਦੇ ਚੋਂ
ਸੋ ਹੁਣ ਇਹ ਦੱਸੋ ਕਿ ਕਿੰਨੇ ਘੰਟੇ ਲਾਈਟ ਆਉਂਦੀ, ਕਿੰਨੇ ਘੰਟੇ ਕੱਟ ਲੱਗਦਾ?
ਦੇਖੋ ਜੀ, ਕੱਟ ਤਾਂ ਸਾਰਾ ਹੀ ਲੱਗਦਾ, ਲਾਈਟ ਆਉਂਦੀ 2-3 ਘੰਟੇ। 24 ਘੰਟੇ ਚੋਂ ਕੱਟ ਜਿਹੜਾ ਆ ਸਾਰਾ ਹੀ ਲੱਗਦਾ, 2-3 ਘੰਟੇ ਲਾਈਟ ਦਿੰਦੇ ਆ। ਲਾਈਟ ਦਿੰਦੇ ਕਦੋਂ ਨੂੰ ਆ? ਜਾਂ ਤਾਂ ਸੁੱਤਿਆਂ ਤੇ ਆਉਂਦੀ ਆ ਜੀ, ਸਵੇਰ ਨੂੰ ਸੁੱਤਿਆਂ ਸੁੱਤਿਆਂ ਚਲੀ ਜਾਂਦੀ ਆ, ਜਾਂ ਫਿਰ ਦੁਪਹਿਰ ਨੂੰ ਜਦੋਂ ਕੰਮ ਕਾਰ ਕਰਦੇ ਉਦੋਂ ਜਾਂਦੀ। ਉਸ ਲਾਈਟ ਦਾ ਸਾਨੂੰ ਕੋਈ ਫਾਇਦਾ ਨਹੀਂਗਾ। ਸਾਨੂੰ ਲਾਈਟ ਦਾ ਫਾਇਦਾ ਆ ਸਵੇਰੇ ਜਿਹੜੇ ਦਿੰਦੇ ਆ 6 ਵਜੇ ਤੋਂ, ਸਵੇਰੇ ਵੇਲੇ ਨਾਲ ਉੱਠਣਾ ਹੁੰਦਾ ਆ, ਕਿਸੇ ਨੂੰ ਕੋਈ ਪਸ਼ੂ ਦੱਥੇ ਦਾ ਕੰਮ ਕਰਨਾ ਆ, ਲਾਈਟਾਂ ਤੋਂ ਬਿਨਾਂ ਕਿੱਦਾਂ ਕਰੇ? ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕਰ ਚੁੱਕਾ, ਗੀਜ਼ਰ ਵਗੈਰਾ ਲਾਉਣੇ ਹੁੰਦੇ ਆ, ਨਹਾਉਣਾ ਆ, ਠੰਡੇ ਦਾ ਮੌਸਮ ਆ, ਕੀ ਕਰੂਗਾ ਬੰਦਾ? ਇਹ ਲਾਈਟ ਕੱਟ ਦੇ ਗਲਤ ਟਾਈਮ ਆ।
ਧਰਨਾ ਲਗਾ ਕੇ ਬੈਠੇ ਹੈਗੇ, ਕਿਸੇ ਇਹਨਾਂ ਦੇ ਅਧਿਕਾਰੀ ਨਾਲ ਸਾਡੀ ਗੱਲਬਾਤ ਹੋਈ, ਕੋਈ ਆਇਆ ਤੁਹਾਨੂੰ ਗੱਲਬਾਤ ਕਰਨ?
ਅਜੇ ਕੋਈ ਗੱਲਬਾਤ ਨਹੀਂ ਜੀ। ਇਹਨਾਂ ਨੂੰ ਅੱਧੇ ਘੰਟੇ ਦਾ ਟਾਈਮ ਦਿੱਤਾ, ਜੇ ਅੱਧੇ ਘੰਟੇ ਵਿੱਚ ਆਉਂਦੇ ਆ ਕੋਈ ਤਾਂ ਠੀਕ ਆ, ਨਹੀਂ ਤਾਂ ਸੰਘਰਸ਼ ਤਿੱਖਾ ਕੀਤਾ ਜਾਊਗਾ।
ਅਸੀਂ ਇਹ ਕਹਿਣਾ ਚਾਹੁੰਦੇ ਆ, ਜਦ ਅਸੀਂ ਘਿਰਾਓ ਕਰਦੇ ਫਿਰ ਇਹਨਾਂ ਕੋਲ ਬੱਤੀ ਪਤਾ ਨਹੀਂ ਕਿੱਥੋਂ ਆ ਜਾਂਦੀ ਆ। ਇਹ ਬੱਤੀ ਸਾਡੇ 10-15 ਦਿਨ ਸੌਖੇ ਲੰਘ ਜਾਂਦੇ ਆ। ਇਹ ਸਾਨੂੰ ਇੱਕ ਜਿਹੜਾ ਚੌਥੀ ਤਾਰ ਨਾਲ ਲੜ ਰਹੇ ਆ। ਇਹ ਜਿਹੜੀ ਸ਼ਹਿਰੀ ਜਾਂਦੀ ਆ, ਕਹਿੰਦੇ ਤਿੰਨ ਤਾਰ ਆ, ਜਿਹੜੀ ਸਾਨੂੰ ਪਿੰਡਾਂ ਨੂੰ ਚੌਥੀ ਤਾਰ ਨਾਲ ਸਪਲਾਈ ਦੇ, ਇਹ ਚੌਥੀ ਤਾਰ ਤਾਂ ਕੱਟ ਲਾਉਂਦੇ ਆ। ਜਦ ਹੁਣ ਅਸੀਂ ਇਹਦੇ ਤੇ ਘਿਰਾਓ ਕਰਨਾ, ਫਿਰ 10-15 ਦਿਨ ਬੱਤੀ ਇਹਨਾਂ ਕੋਲ ਪਤਾ ਨਹੀਂ ਕਿੱਥੋਂ ਆ ਜਾਂਦੀ ਆ।
ਸੋ ਅਜਿਹੇ ਭਾਜੀ ਕੀ ਕਾਰਨ ਹੋ ਜਾਂਦਾ ਕਿ ਜੋ ਧਰਨਾ ਲੱਗਦਾ ਹੈਗਾ 2-4 ਦਿਨ ਲਾਈਟ ਮੁਹੱਈਆ ਰਹਿੰਦੀ ਆ, ਫਿਰ ਉਸ ਤੋਂ ਬਾਅਦ ਫਿਰ ਕੱਟ ਬਰਾਬਰ ਹੋ ਜਾਂਦੀ?
ਬਸ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਜਿੰਨਾ ਚਿਰ ਨਹੀਂ ਕਰਦੇ। ਹੁਣ 15 ਦਿਨ ਇਹਨਾਂ ਬੜੀ ਸੋਹਣੀ ਬੱਤੀ ਦੇ ਲੰਘ ਜਾਣੇ ਆ।
ਸੋ ਇਸੇ ਤਰ੍ਹਾਂ ਮੇਰੇ ਨਾਲ ਮੌਜੂਦ ਹਨ ਸਾਥੀਓ ਦੀਪ ਸਿੰਘ ਹਰਦਾਸਪੁਰ, ਜੋ ਕਿ ਮੌਜੂਦਾ ਬਲਾਕ ਸੰਮਤੀ ਮੈਂਬਰ ਹੈਗੇ ਪਿੰਡ ਹਰਦਾਸਪੁਰ ਤੋਂ। ਆਓ ਇਹਨਾਂ ਨਾਲ ਗੱਲਬਾਤ ਕਰਕੇ ਦੇਖਦੇ ਹਾਂ ਵੀ ਅੱਜ ਇਸ ਧਰਨੇ ਦੇ ਵਿੱਚ ਸ਼ਾਮਲ ਹੋਏ ਹੈਗੇ ਆ। ਸਰ, ਸਵਾਗਤ ਹੈ ਚੈਨਲ ਵਿੱਚ।
ਭੰਡਾਰੀ ਜੀ, ਜਿਹੜਾ ਅੱਜ ਦਾ ਮਸਲਾ ਆ ਬਿਜਲੀ ਦਾ ਮਸਲਾ, ਇਹ ਇੱਕ ਬਿਜਲੀ ਘਰ ਤੋਂ ਨਹੀਂ, punjab ਦੇ ਵਿੱਚ ਸਾਡੇ ਕਾਫੀ ਏਰੀਏ ਦੇ ਜਿਹੜੇ ਬਿਜਲੀ ਘਰ ਆ, ਕਿਤਿਓਂ ਵੀ ਬਿਜਲੀ 2-4 ਘੰਟੇ ਤੋਂ ਵੱਧ ਨਹੀਂ ਆ ਰਹੀ। ਰਾਤ ਦਾ ਟਾਈਮ ਹੁੰਦਾ, ਦਿਨ ਦਾ ਜਿੱਦਾਂ ਸਵੇਰ ਦਾ ਟਾਈਮ ਹੈ ਜਾਂ ਰਾਤ ਦਾ ਟਾਈਮ ਹੈ, ਉਸੇ ਟਾਈਮ ਕੱਟ ਲਾਉਂਦੇ ਆ। 5-5 4-4 ਘੰਟੇ ਲਗਾਤਾਰ ਕੱਟ ਰਹਿੰਦਾ ਆ। ਨਾ ਦੇਖੋ, ਜੇ ਆਪਾਂ ਇਨਵਰਟਰ ਵੀ ਜਿਹਨਾਂ ਦੇ ਘਰ ਗਰੀਬਾਂ ਦੇ ਇਨਵਰਟਰ ਚਲੋ ਲਾਇਆ ਵੀ ਆ, ਉਹ ਵੀ ਜੇ ਬੈਟਰਾ ਚਾਰਜ ਹੋਊਗਾ ਤਾਂ ਬਿਜਲੀ ਆਊਗੀ। ਸਾਡੇ ਫਗਵਾੜੇ ਦੇ ਸਰਕਲ ਦੀ ਇੰਨੀ ਬਿਜਲੀ ਦਾ ਮਾੜਾ ਹਾਲ ਆ ਜਿੰਨਾ ਝੂਠ ਬੋਲੋ। ਕਿਉਂ ਇਸ ਵੇਲੇ ਜਿਹੜੇ ਇਹ ਇਕੱਠ ਕਰਨਾ ਸਾਨੂੰ ਇਸ ਕਰਕੇ ਪਿਆ, ਕਿਉਂ ਇਹਨਾਂ ਦੇ ਜਿਹੜੀ ਕੰਨ 'ਤੇ ਜੂੰ ਨਹੀਂ ਸਰਕਦੀ, ਉਹ ਅਸੀਂ ਸਰਕਾਉਣ ਦੇ ਸੰਬੰਧ ਦੇ ਵਿੱਚ ਇਕੱਠੇ ਹੋਏ ਆ। ਕਿਉਂ ਜਿਹੜਾ ਇਹ ਜਿੰਨੇ ਵੀ ਫੀਡਰ ਹੈਗੇ ਆ, ਐਕਸੀਅਨ ਆ, ਇਹਨਾਂ ਦੇ ਕਿਸੇ ਦੇ ਵੀ ਜਿੱਦਾਂ ਸਰਕਾਰ ਆ, ਇਹਨਾਂ ਨੂੰ ਹਦਾਇਤਾਂ ਅਸੀਂ ਇਹ ਜ਼ਰੂਰੀ ਦੇਣੀ ਚਾਹੁੰਦੇ, ਹਦਾਇਤ ਕਰਨੀ ਚਾਹੁੰਦੇ ਆ ਵੀ ਇਹ ਛੋਟਾ ਸੰਘਰਸ਼ ਨਾ ਸਮਝਿਓ। ਦਿਨ ਪਰ ਦਿਨ ਜੇ ਨਾ ਬਿਜਲੀ 2-4 ਦਿਨ ਦੇ ਵਿੱਚ 10 ਬਿਜਲੀ ਦਾ ਸੁਧਾਰ ਹੋਇਆ, ਅਸੀਂ ਵੱਡੇ ਪੱਧਰ 'ਤੇ ਸੰਘਰਸ਼ ਕਰਾਂਗੇ। ਇਹ ਇਕੱਲੇ ਇਕੱਲੇ ਫੀਡਰ ਜਿੰਨੇ ਫਗਵਾੜੇ ਦਾ ਫੀਡਰ, ਅਸੀਂ ਸਾਰਿਆਂ ਨੂੰ ਮੈਸੇਜ ਕਰਕੇ ਸਾਰਿਆਂ ਦਾ ਹੀ ਘਿਰਾਓ ਕਰਾਂਗੇ ਤੇ ਐਕਸੀਅਨ ਦੇ ਮੂਹਰੇ ਧਰਨਾ ਦੇਵਾਂਗੇ।
ਤੁਸੀਂ ਸਰ ਇਲਾਕੇ ਦੇ ਮੋਹਤਬਰ ਹੋ ਔਰ ਅਸਲ 'ਚ ਦੇਖਣ ਵਿੱਚ ਆਇਆ ਕਿ ਜਿੱਥੇ ਸਰਕਾਰਾਂ ਨੇ ਵਾਅਦੇ ਕੀਤੇ ਹੈਗੇ 24 ਘੰਟੇ ਬਿਜਲੀ ਮੁਹੱਈਆ ਕਰਵਾਈ ਜਾਵੇਗੀ, ਲੇਕਿਨ ਇੱਥੇ ਬਹੁਤ ਮਾੜਾ ਹਾਲ ਹੈਗਾ ਬਿਜਲੀ ਦਾ। ਔਰ ਇਹ ਜਿਹੀਆਂ ਚੀਜ਼ਾਂ ਲੈ ਕੇ ਤੁਹਾਡੀ ਪਹਿਲਾਂ ਕਦੀ ਐਕਸ਼ਨ ਫਗਵਾੜਾ ਜਾਂ ਐਸਡੀਓ ਫਗਵਾੜਾ ਨਾਲ ਕੋਈ ਗੱਲਬਾਤ ਨਹੀਂ ਹੋਈ?
ਸਾਡੀ ਨਹੀਂ ਹੋਈ। ਅੱਜ ਜਿਹੜਾ ਆ ਜ਼ਿਆਦਾ ਹੀ ਜਦੋਂ ਹੁਣ ਬੁਰਾ ਹਾਲ ਹੋਇਆ, ਇਸ ਤੇ ਸੰਬੰਧ ਦੇ ਵਿੱਚ ਸਾਨੂੰ ਇਹ ਇਕੱਠ ਕਰਨਾ ਪਿਆ। ਜੇ ਹੁਣ ਇਹ ਨਾ ਸੁਧਾਰ ਹੋਇਆ, ਅਸੀਂ ਦੁਬਾਰਾ ਵੱਡੇ ਪੱਧਰ 'ਤੇ ਇੱਕ ਸੰਘਰਸ਼ ਕਰਾਂਗੇ। ਭਾਵੇਂ ਕੁਛ ਵੀ, ਭਾਵੇਂ ਰੋਡ ਵੀ ਜਾਮ ਕਰਨੇ ਪੈਣ, ਕੁਛ ਵੀ ਕਰਨਾ ਪਵੇ, ਅਸੀਂ ਉਸ 'ਤੇ ਕਰਾਂਗੇ, ਜਿੰਨਾ ਚਿਰ ਇਹਨਾਂ ਦੇ ਕੰਨ 'ਤੇ ਜੂੰ ਨਹੀਂ ਸਰਕਦੀ।
ਸੋ ਇੱਥੇ ਅਸੀਂ ਇਹ ਵੀ ਦੱਸਣਾ ਚਾਹਾਂਗੇ ਕਿ ਸਾਡੇ ਵੱਲੋਂ ਵੀ Jalandhar Breeze TV ਦੀ ਟੀਮ ਵੱਲੋਂ ਵੀ ਵਾਰ-ਵਾਰ ਕਾਲਿੰਗ ਕੀਤੀ ਜਾ ਰਹੀ ਹੈਗੀ ਆ ਐਕਸ਼ਨ ਫਗਵਾੜਾ, ਐਸਡੀਓ ਫਗਵਾੜਾ ਨੂੰ ਕਿ ਅਨ ਐਲਾਨੇ ਕੱਟਾਂ ਤੋਂ ਲੋਕੀ ਬਹੁਤ ਪਰੇਸ਼ਾਨ ਹੈਗੇ ਆ ਔਰ ਬਹੁਤ ਹੀ ਜਿਹੜੀ ਦੁਵਿਧਾ ਆਉਂਦੀ ਹੈਗੀ ਇਹਨਾਂ ਚੀਜ਼ਾਂ ਨੂੰ ਲੈ ਕੇ, ਔਰ ਲੇਕਿਨ ਸਾਨੂੰ ਵੀ ਕਦੀ ਕੋਈ ਦੱਸਦੀ ਹੈ ਕਿ ਠੋਸ ਜਵਾਬ ਨਹੀਂ ਮਿਲਿਆ। ਸਰ, ਤੁਸੀਂ ਹੋਰ ਕੁਝ ਕਹਿਣਾ ਚਾਹੁੰਦੇ?
ਇਹ ਹੈ, ਅਸੀਂ ਤਾਂ ਇਹ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਵੱਧ ਤੋਂ ਵੱਧ ਬਿਜਲੀ ਦਿਓ। ਜੇ ਬਿਜਲੀ ਫ੍ਰੀ ਕੀਤੀ ਆ ਤਾਂ ਵੀ ਜੇ ਅਸੀਂ ਤਾਂ ਇਹ ਚਾਹੁੰਦੇ ਆ ਵੀ ਸਾਨੂੰ ਬਿੱਲ ਲੈਣ, ਮੋਟਰਾਂ ਦੇ ਬਿੱਲ ਵੀ ਲੈ ਲੈਣ, ਪਰ ਬਿਜਲੀ ਤਾਂ ਜੇ ਬਿਜਲੀ ਆਉਂਦੀ ਨਹੀਂ ਤਾਂ ਅਸੀਂ ਬਿੱਲ ਮਾਫੀ ਨੂੰ ਵੀ ਕੀ ਕਰਨਾ।
ਸੋ ਇਹ ਸਨ ਬਲਾਕ ਸੰਮਤੀ ਮੈਂਬਰ ਦੀਪ ਸਿੰਘ ਹਰਦਾਸਪੁਰ। ਸਾਥੀ ਦੱਸਦੀ ਕਿ ਜੇਕਰ ਇਹਨਾਂ ਕਹਿਣਾ ਹੈ ਕਿ ਸਾਡੀ ਸੁਣਵਾਈ ਨਹੀਂ ਹੋਊਗੀ ਤਾਂ ਇੱਥੇ ਪੱਕੇ ਜਿੰਦੇ ਲਾਵਾਂਗੇ। ਅੱਗੇ ਗੱਲਬਾਤ ਕਰਕੇ ਦੇਖਦੇ ਹਾਂ। ਆਪਣਾ ਕਿਹੜਾ ਪਿੰਡ ਹੈ ਜੀ?
ਮਹਿੜੂ ਪਿੰਡ ਜੀ।
ਸੋ ਤੁਸੀਂ ਵੀ ਇਸ ਧਰਨੇ ਵਿੱਚ ਸ਼ਾਮਲ ਹੋਏ ਹੋ, ਕੀ ਕਹਿਣਾ ਤੁਹਾਡਾ?
ਸਾਡੇ ਬੱਤੀ ਨਹੀਂ ਆਉਂਦੀ, ਨਾ ਦਿਨ ਨੂੰ ਆਉਂਦੀ ਨਾ ਰਾਤ ਨੂੰ ਆਉਂਦੀ ਹੈ। ਕੱਟ ਬਹੁਤ ਵੱਡੇ ਵੱਡੇ ਲੱਗਦੇ ਆ, ਅਸੀਂ ਬੜੇ ਪਰੇਸ਼ਾਨ ਆ। ਸਵੇਰੇ ਟਾਈਮ ਬੀਬੀਆਂ ਦਾ ਕੰਮ ਦਾ ਟਾਈਮ ਹੁੰਦਾ, ਇਹ ਬੱਤੀ ਬੰਦ ਕਰ ਲੈਂਦੇ ਆ।
ਸੋ ਇਸੇ ਤਰ੍ਹਾਂ ਮੇਰੇ ਨਾਲ ਮੌਜੂਦ ਹਨ ਪਿੰਡ ਅਠੌਲੀ ਦੇ ਸਰਪੰਚ ਸਰਦਾਰ ਕੁਲਵਿੰਦਰ ਸਿੰਘ ਜੀ। ਆਓ ਇਹਨਾਂ ਨਾਲ ਗੱਲਬਾਤ ਕਰਕੇ ਦੇਖਦੇ ਹਾਂ ਇਹਨਾਂ ਦਾ ਕੀ ਕਹਿਣਾ ਹੈਗਾ। ਸਰ, ਸਵਾਗਤ ਚੈਨਲ ਵਿੱਚ।
Thank you ਜੀ, ਧੰਨਵਾਦ ਜੀ।
ਸੋ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਮਾਮਲਾ ਸਰ?
ਦੇਖੋ, ਇਹ ਕਾਫੀ ਸਮੇਂ ਤੋਂ ਮਾਮਲਾ ਆ ਜਿਹੜਾ ਘਰਾਂ ਦੀ ਸਪਲਾਈ ਦਾ ਬਿਜਲੀ ਦਾ ਆ। ਇਹ 2 ਮਹੀਨੇ 1.5 ਮਹੀਨਾ ਹੋ ਗਿਆ ਇਸੇ ਤਰ੍ਹਾਂ ਚੱਲ ਰਿਹਾ ਆ। ਕਾਫੀ ਵਾਰ ਐਕਸ਼ਨ ਸਾਹਿਬ ਨਾਲ ਵੀ ਗੱਲ ਹੋਈ ਆ ਵੀ ਇਹ ਜਿਹੜਾ ਮਾਮਲਾ ਜੀ ਇਹਨੂੰ ਜਿਹੜਾ ਵੀ ਆ ਜਿੱਦਾਂ ਵੀ ਆ, ਅਸੀਂ ਮੰਨਦੇ ਹਾਂ ਜੇ ਕੋਈ ਪ੍ਰੋਬਲਮ ਵੀ ਆ ਉਹਦਾ ਬੈਠ ਕੇ ਕੋਈ ਹੱਲ ਕੀਤਾ ਜਾਵੇ। ਹੁਣ ਦੇਖੋ, ਸਕੂਲ ਵਿੱਚ ਬੱਚਿਆਂ ਦੀ ਪੜ੍ਹਾਈ ਦੇ ਐਗਜ਼ਾਮ ਚੱਲ ਰਹੇ ਆ, ਅੱਜ ਵੀ ਪ੍ਰਿੰਸੀਪਲ ਮੈਡਮ ਦਾ ਫੋਨ ਆਇਆ ਵੀ ਪੇਪਰ ਚੱਲ ਰਹੇ ਆ, ਵੀ ਜਿਹੜਾ ਕਲਾਸਾਂ ਦੇ ਵਿੱਚ ਆ ਸਭ ਤੋਂ ਵੱਧ ਹਨੇਰਾ ਆ, ਹੈ ਨਾ ਜੀ, ਪੱਕੇ ਪੇਪਰ ਬੱਚਿਆਂ ਦੇ ਸ਼ੁਰੂ ਹੋਣ ਵਾਲੇ ਆ। ਸਭ ਤੋਂ ਜ਼ਿਆਦਾ ਬੱਚਿਆਂ ਦੀ ਇਸ ਟਾਈਮ ਪੜ੍ਹਾਈ ਦੇ ਉੱਤੇ ਅਸਰ ਪੈ ਰਿਹਾ ਜੀ, ਜਿਹੜਾ ਮੇਨ ਪ੍ਰੋਬਲਮ ਆ। ਦੂਜਾ ਜਿਹੜਾ ਸਵੇਰੇ ਸ਼ਾਮ ਗੁਰੂ ਘਰਾਂ 'ਚ ਸਾਡੇ ਨਿਤਨੇਮ ਹੁੰਦਾ ਆ, ਹੈ ਨਾ ਜੀ, ਉਹਦੇ ਵਾਸਤੇ ਜਨਰੇਟਰ ਚੱਲਦੇ ਆ, ਕਈ ਵਾਰ ਜਨਰੇਟਰ ਖਰਾਬ ਵੀ ਹੋ ਜਾਂਦਾ। ਮੈਂ ਐਕਸ਼ਨ ਸਾਹਿਬ ਨਾਲ ਇਹ ਗੱਲ ਕੀਤੀ ਸੀ, ਮੈਂ ਕਿਹਾ ਸਰ ਇੱਦਾਂ ਕਰੋ, ਸਵੇਰ ਨੂੰ ਜਿਹੜਾ ਵੀ 10 ਵਜੇ ਤੋਂ ਬਾਅਦ ਤੁਸੀਂ ਕੱਟ ਲਾ ਸਕਦੇ, 11 ਵਜੇ ਲਾ ਲਓ, ਸ਼ਾਮ ਨੂੰ ਜਿਹੜਾ 10-11 ਵਜੇ ਤੋਂ ਬਾਅਦ ਲਾ ਲਓ। ਜੇ ਕੋਈ ਪ੍ਰੋਬਲਮ ਸ਼ਾਰਟ ਚੱਲਦੀ ਵੀ ਹੈ ਲਾਈਟ ਦੀ, ਅਸੀਂ ਤੁਹਾਡੇ ਨਾਲ ਕੰਪਰੋਮਾਈਜ਼ ਕਰਨ ਨੂੰ ਤਿਆਰ ਹਾਂ। ਪਰ ਇਹ ਨਹੀਂ ਕਿ ਸਵੇਰੇ ਵੀ 6 ਵਜੇ ਲਾ ਲਓ, ਸ਼ਾਮ ਨੂੰ ਵੀ ਲਾ ਲਓ। ਕੱਲ੍ਹ ਮੈਨੂੰ ਮੈਂ ਜੀ 4:30 ਦੀ ਲਾਈਟ ਗਈ, ਰਾਤੀ 9:24 ਤੇ ਚੱਲੀ ਆ। 5-5 6-6 ਘੰਟੇ ਦਾ ਕੱਟ ਜਿਹੜਾ ਲੱਗ ਰਿਹਾ ਆ। ਪਰ ਮੈਂ ਇੱਕ ਗੱਲ ਹੋਰ ਇੱਥੇ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਇਹਨੇ ਸਾਨੂੰ ਦੋ ਗਰੁੱਪਾਂ 'ਚ ਵੰਡਿਆ ਆ ਜੀ ਸਰਕਾਰ ਨੇ, ਇੱਕ ਏ ਸ਼ਹਿਰ, ਬੀ ਪਿੰਡ। ਜਿਹੜਾ ਏ ਗਰੁੱਪ ਆ ਸ਼ਹਿਰ ਵਾਲਾ, ਉਹਨੂੰ 1 ਮਿੰਟ ਦਾ ਵੀ ਕੱਟ ਨਹੀਂ ਹੈਗਾ। ਬਈ ਕੀ ਗੱਲ, ਇੱਥੇ ਪਿੰਡਾਂ 'ਚ ਬੰਦੇ ਨਹੀਂ ਰਹਿੰਦੇ? ਸ਼ਹਿਰਾਂ 'ਚ ਉਹ ਸਾਡੇ ਹੀ ਭਰਾ ਆ, ਅਸੀਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ, ਪਰ ਜੇ ਕੋਈ ਦੁੱਖ ਤਕਲੀਫ ਆ, ਵੰਡਵਾਂ ਸਾਰਿਆਂ ਨੂੰ ਕਰ ਦਿਓ। 2 ਘੰਟੇ ਸ਼ਹਿਰ ਨੂੰ ਲਾ ਦਿਓ, 2 ਘੰਟੇ ਪਿੰਡ ਨੂੰ ਲਾ ਦਿਓ, ਫੇਰ ਤਾਂ ਹੱਲ ਆ। ਇਹਦਾ ਮਤਲਬ ਸ਼ਹਿਰ ਨੂੰ 1 ਮਿੰਟ ਦਾ ਨਹੀਂ ਲੱਗ ਰਿਹਾ, ਪਿੰਡਾਂ ਨੂੰ 8-8 ਘੰਟੇ ਦਾ ਕੱਟ ਲੱਗ ਰਿਹਾ ਹੈ ਜੀ।
ਗਰਮੀਆਂ ਦੇ ਮੁਕਾਬਲੇ ਸਰਦੀਆਂ ਵਿੱਚ ਖਪਤ ਜਿਹੜੀ ਘੱਟ ਹੁੰਦੀ ਹੈ ਬਿਜਲੀ ਦੀ, ਲੇਕਿਨ ਫਿਰ ਇਹ ਕਿਹੜੇ ਕਾਰਨ ਹੋ ਸਕਦੀ ਹੈ ਕਿ ਬਾਰ-ਬਾਰ ਕੱਟ ਲੱਗੀ ਜਾ ਰਿਹਾ?
ਮੈਂ ਜੀ ਹੁਣੇ ਐਕਸ਼ਨ ਸਾਹਿਬ ਨਾਲ ਗੱਲ ਕੀਤੀ ਆ, ਮੈਂ ਆਪਣੇ ਭਰਾਵਾਂ ਨੂੰ ਵੀ ਦੱਸ ਦਿੰਦਾ, ਇਹਨਾਂ ਦੇ ਮੰਤਰੀ ਸਾਹਿਬ ਨਾਲ ਗੱਲ ਹੋਈ, ਉਹ ਪਤਾ ਮੈਨੂੰ ਕੀ ਕਹਿੰਦਾ? ਕਹਿੰਦਾ ਸਰਪੰਚ ਸਾਹਿਬ ਬੱਤੀ ਦੀ ਘਾਟ ਹੀ ਕੋਈ ਨਹੀਂ। ਉਹ ਕਹਿੰਦਾ ਬੱਤੀ ਦੀ ਕੋਈ ਘਾਟ ਨਹੀਂ। ਮੈਂ ਕਿਹਾ ਜੀ ਅਸੀਂ ਤਾਂ ਇੱਥੇ ਨਰਕ ਭੋਗ ਰਹੇ ਹਾਂ। ਪਰ ਉਹ ਕਹਿੰਦਾ ਸਾਡੇ ਤੱਕ ਕੋਈ ਆਵਾਜ਼ ਨਹੀਂ ਆਈ, ਕੋਈ ਪੀਸੀ ਪਟਿਆਲੇ ਨੇ ਸਾਨੂੰ ਦੱਸਿਆ ਨਹੀਂ ਵੀ ਬੱਤੀ ਘੱਟ ਆ ਜਾਂ ਕੋਈ ਪ੍ਰੋਬਲਮ ਚੱਲਦੀ ਆ। ਉਹ ਕਹਿੰਦਾ ਤੁਸੀਂ ਸਾਡੇ ਧਿਆਨ 'ਚ ਲਿਆਓ, ਪੀਸੀ ਪਟਿਆਲਾ ਸਾਡੇ ਨਾਲ ਗੱਲ ਕਰੇ, ਅਸੀਂ ਤੁਹਾਡਾ ਜਿਹੜਾ ਹੱਲ ਕਰਕੇ ਜਲਦੀ ਦੇਵਾਂਗੇ। ਪਰ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਜਿੰਨਾ ਚਿਰ ਕੋਈ ਉੱਚ ਅਧਿਕਾਰੀ ਆ ਕੇ ਸਾਨੂੰ ਵਿਸ਼ਵਾਸ ਨਹੀਂ ਦਿੰਦਾ, ਭਾਵੇਂ ਸਾਨੂੰ ਰਾਤ ਤੱਕ ਬਹਿਣਾ ਪਵੇ, ਕੱਲ੍ਹ ਤੱਕ ਬਹਿਣਾ ਪਵੇ, ਬੈਠੇ ਆ। ਗਿਣਤੀ ਸਾਰੀ ਨਾ ਵੀ ਹੋਊ, 10 ਬੰਦੇ ਵੀ ਬੈਠਾਂਗੇ ਜੀ।
ਪਿਛਲੀ ਵਾਰੀ ਅਸੀਂ ਕਵਰੇਜ ਕਰਨ ਆਏ ਸੀ, ਇੱਥੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ, ਉਦੋਂ ਇਹਨਾਂ ਨੇ ਕਿਸ ਤਰ੍ਹਾਂ ਦੇ ਵਾਅਦੇ ਕੀਤੇ ਤੁਹਾਡੇ ਨਾਲ?
ਦੇਖੋ ਵਾਅਦੇ ਇੱਦਾਂ ਆ, ਤੁਸੀਂ ਵੀ ਭੰਡਾਰੀ ਸਾਹਿਬ ਜਾਣਦੇ ਆ ਵਾਅਦੇ ਕੀ ਆ। ਜਿੰਨਾ ਚਿਰ ਜਿੱਦਾਂ ਸਿਆਣੇ ਕਹਿੰਦੇ ਵੀ ਨਿਆਣਾ ਰੋਂਦਾ ਮਾਂ ਦੁੱਧ ਦੇ ਦਿੰਦੀ ਆ ਤਾਂ ਨਿਆਣਾ ਚੁੱਪ ਕਰ ਜਾਂਦਾ, ਉਹੀ ਹਾਲ ਹੀ ਨਹੀਂ ਸਾਡਾ ਕੀਤਾ ਆ। ਜਦੋਂ ਅਸੀਂ ਰੌਲਾ ਪਾਉਂਦੇ ਆ, ਉਨੇ ਕੁ ਦਿਨ ਸਹੀ ਲੰਘ ਜਾਂਦੇ ਆ, ਮੁੜ ਕੇ ਫੇਰ ਉਹੀ ਹਾਲ ਹੋ ਜਾਂਦਾ ਆ ਜੀ।
ਸੋ ਜਦੋਂ ਅਸੀਂ ਰੌਲਾ ਪਾਉਂਦੇ ਹਾਂ ਤਾਂ ਉਨੇ ਕੁ ਦਿਨ ਕੰਮ ਸਹੀ ਰਹਿੰਦਾ, ਮੁੜ ਕੇ ਫਿਰ ਉਹੀ ਹਾਲ ਹੋ ਜਾਂਦਾ। ਸਰ, ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਦੇਖੋ ਮੈਂ ਤਾਂ ਇਹੀ ਮੰਗ ਕਰਦਾ ਵੀ ਜਿਹੜੀ ਲਾਈਟ ਆ, ਜੇ ਕੋਈ ਪ੍ਰੋਬਲਮ ਵੀ ਆ, ਉਹਨੂੰ ਤਰੀਕੇ ਨਾਲ ਚਲਾਇਆ ਜਾਵੇ। ਸਵੇਰੇ ਸ਼ਾਮ ਜਿਹੜੀ ਬੱਚਿਆਂ ਦੀ ਪੜ੍ਹਾਈ 'ਤੇ ਅਸਰ ਖਰਾਬ ਪੈ ਰਿਹਾ ਆ, ਉਹ ਨਾ ਪਵੇ। ਬੱਚਿਆਂ ਦੀ ਸਾਲ ਭਰ ਦੀ ਮਿਹਨਤ ਆ, ਪੇਪਰ ਚੱਲ ਰਹੇ ਆ, ਉਹਨੂੰ ਜਿਹੜਾ ਸਕੂਲ ਟਾਈਮ ਤਾਂ ਬੱਤੀ ਬਿਲਕੁਲ ਕੱਟ ਨਹੀਂ ਲੱਗਣਾ ਚਾਹੀਦਾ ਜੀ।
ਠੰਡ ਦਾ ਮੌਸਮ ਹੈਗਾ, ਕਾਫੀ ਠੰਡ ਆ, ਧੁੰਦ ਆ, ਔਰ ਤੁਸੀਂ ਧਰਨਾ ਲਗਾ ਕੇ ਬੈਠੇ ਆ ਸਵੇਰ ਦੇ ਇੱਥੇ, ਕੋਈ ਕੰਨਾਂ ਦੀ ਜੂੰ ਤੱਕ ਸਰਕੀ ਉਹਨਾਂ ਕਿ ਨਹੀਂ ਹੋਈ, ਕੋਈ ਗੱਲਬਾਤ ਹੋਈ ਕਿ ਨਹੀਂ?
ਦੇਖੋ ਗੱਲਬਾਤ ਅਸੀਂ ਬੈਠੇ ਹਾਂ ਜੀ, ਉਹਨਾਂ ਨੂੰ ਦੱਸਤਾ ਆ ਜੀ, ਉਹਨਾਂ ਦੇ ਅਧਿਕਾਰੀਆਂ ਨੂੰ ਵੀ ਦੱਸਤਾ ਆ ਵੀ ਬੈਠੇ ਆ। ਠੰਡ ਦੇਖੋ, ਦੂਜੀ ਗੱਲ ਤੁਹਾਡੇ ਮਾਧਿਅਮ ਰਾਹੀਂ, ਠੰਡ ਤਾਂ ਸਾਨੂੰ ਇਹਨੀ ਪੱਕੀ ਲਿਖ ਕੇ ਦਿੱਤੀ ਉਹ ਆ। ਜਿਹੜੀ ਮੋਟਰਾਂ ਵਾਲੀ ਲਾਈਟ ਆ, ਉਹ ਦੇਖੋ ਤੁਸੀਂ ਕਹਿੰਦੇ ਠੰਡ ਆ, ਉਹ ਇਹ ਰਾਤ ਨੂੰ ਦੇ ਰਿਹਾ ਕਿਸਾਨਾਂ ਨੂੰ ਪਾਣੀ ਲਾਉਣ ਵਾਸਤੇ, ਠੀਕ ਹੈ ਜੀ। ਦਿਨ ਨੂੰ ਬਿਲਕੁਲ ਨਹੀਂ ਲਾਈਟ ਆ ਰਹੀ, 2 ਘੰਟੇ ਆਉਂਦੀ ਆ।
20 ਘੰਟਿਆਂ ਚੋਂ 4 ਘੰਟੇ ਲਾਈਟ ਕੀਤੀ ਉਹ ਆ, ਜਦੋਂ 4 ਘੰਟੇ ਵੀ ਚੱਲਦੀ ਆ, ਉੱਤੇ ਵੀ ਕਹਿੰਦੇ ਪਾਵਰ ਕੱਟ ਲੱਗ ਗਿਆ ਜੀ। 20 ਘੰਟੇ ਪਹਿਲਾਂ ਪਾਵਰ ਕੱਟ ਆ, 4 ਘੰਟੇ ਜਿਹੜੀ ਸਾਨੂੰ ਮਿਲਣੀ ਉਹਦੇ ਵਿੱਚ ਵੀ ਪਾਵਰ ਕੱਟ ਆ ਜੀ।
ਸੋ ਆਖਰ ਵਿੱਚ ਦੱਸਣਾ ਚਾਹਾਂਗੇ ਕਿ ਹਜੇ ਤੱਕ ਕੋਈ ਵੀ ਜਿਹੜਾ ਹੈਗਾ ਬਿਜਲੀ ਵਿਭਾਗ ਦਾ ਅਧਿਕਾਰੀ ਮੌਕੇ ਤੇ ਨਹੀਂ ਪੁੱਜਾ ਹੈਗਾ ਵਾ, ਜਦ ਕਿ ਜਿਹੜੇ ਧਰਨਾਕਾਰੀ ਹੈਗੇ ਆ ਕਿ ਆਪਣੇ ਸਵੇਰ ਤੋਂ ਲੈ ਕੇ ਧੁੰਦਾਂ ਦੇ ਪ੍ਰਕੋਪ ਵਿੱਚ ਠੰਡ ਵਿੱਚ ਇੱਥੇ ਬੈਠੇ ਹੈਗੇ ਆ, ਲੇਕਿਨ ਹਜੇ ਤੱਕ ਕੋਈ ਵੀ ਜਿਹੜਾ ਹੈਗਾ ਵਾ ਇਹਨਾਂ ਦਾ ਬਿਜਲੀ ਦਾ ਕੋਈ ਵੀ ਉੱਚ ਅਧਿਕਾਰੀ ਮੌਕੇ ਤੇ ਨਹੀਂ ਪੁੱਜਾ। ਦੇਖਦੇ ਰਹੋ Jalandhar breeze TV।